ਹੱਥਾਂ ਦੇ ਵਿੱਚ ਜੇ ਕੋਈ ਕਿਸਾਨ ਲੀਡਰ ਲੜਦਾ, ਇਹ ਸਰਕਾਰ ਦੇ ਗਲ ਲੜ ਕੇ ਮਰਦਾ ਹੈ, ਉਹ ਸ਼ਹੀਦੀ ਹੈ। ਪਰ ਪੁਲਿਸ, ਪ੍ਰਸ਼ਾਸਨ, ਡਾਕਟਰ ਜਿਹੜੇ ਗਲੂਕੋਜ਼ ਲਾ ਕੇ ਮੌਤ ਕਰਦੇ ਨੇ, ਉਹ ਸਾਡੇ ਬਾਹਰ ਹੁੰਦੀ ਹੈ। ਇਸ ਕਰਕੇ ਆਪਾਂ ਪੂਰਾ ਮਨ ਬਣਾ ਕੇ ਕਿ ਮੋਰਚੇ ਨੂੰ ਜਿਵੇਂ ਤੁਸੀਂ ਰਾਤ ਸਾਰੇ ਇਲਾਕੇ ਵੱਡੀ ਗਿਣਤੀ ਦੇ ਵਿੱਚ ਪੂਰਾ ਪ੍ਰਬੰਧ ਕਾਇਮ ਕੀਤਾ, ਮੈਂ ਉਹ ਸਾਰੇ ਨੌਜਵਾਨਾਂ ਨੂੰ ਵੀ ਅਪੀਲ ਕਰਦਾ ਤੇ ਅਪੀਲ ਕੀਤੀ, ਸਾਨੂੰ ਲੱਗਦੀ ਸਥਿਤੀ ਕਿ ਅੱਜ ਸਰਕਾਰ ਅੱਜ ਨਾ ਕਰੇ ਕੱਲ ਕਰਦੇ, ਦੋ ਹੀ ਰਾਹ ਬਚੇ ਨੇ ਸਰਕਾਰ ਕੋਲੇ, ਜਾਂ ਤਾਂ ਫੌਰੀ ਸਾਡੀਆਂ ਮੰਗਾਂ ਲਾਗੂ ਕਰਦੇ, ਐਲਾਨ ਕਰਦੇ। ਸਾਡੀ ਪਾਰਲੀਮੈਂਟ ਕਮੇਟੀ ਨੇ ਸਰਬਸੰਮਤੀ ਨਾਲ ਰਿਪੋਰਟ ਦੇਤੀ ਹੈ, ਸਿਰਫ ਪ੍ਰਧਾਨ ਮੰਤਰੀ ਦਾ ਐਲਾਨ ਹੋਣਾ ਬਾਕੀ ਹੈ। ਉਹ ਕਹਿੰਦੇ ਵੀ ਮੈਂ ਨੋਟੀਫਿਕੇਸ਼ਨ ਜਾਰੀ ਕਰਦਾ, ਤਾਂ ਜਾਂ ਫਿਰ ਸਾਡੇ ਹੱਥਾਂ ਦੇ ਵਿੱਚ ਜਿਹੜਾ ਸਾਡਾ ਯੋਧਾ ਲੜ ਰਿਹਾ ਹੈ, ਇਹਨੂੰ ਚੱਕਣ ਨਾ ਦੇਈਏ। ਹੁਣ ਇਹ ਦੋ ਜਿਹੜੇ ਆਪਣੇ ਕੋਲੇ ਤਸਵੀਰ ਦਿਸਦੀ ਹੈ ਸਾਹਮਣੇ, ਮੈਂ ਸਾਡੇ ਜਿੰਨੇ ਵੀ ਮੋਰਚੇ ਨਾਲ ਜੁੜੇ ਹੋ, ਜਿੰਨੇ ਸਾਡੇ ਹਮਾਇਤ ਤੇ ਆਏ ਹੋ, ਜਿੰਨੇ ਸਾਡੇ ਪੂਰੇ ਭਾਰਤ ਦੇ ਕਿਰਤੀ ਲੋਕਾਂ ਦੀਆਂ ਮੰਗਾਂ ਉਹਨਾਂ ਦੀ ਹਮਾਇਤ ਤੇ ਆਏ ਹੋ, ਜਿੰਨੇ ਵੀ ਸਾਡੇ ਆਗੂ ਵੱਖ-ਵੱਖ ਸੰਸਥਾ ਦੇ ਮਹਾਂਪੁਰਸ਼ ਜਿੰਨੇ ਵੀ ਡੱਲੇਵਾਲ ਸਾਹਿਬ ਦੇ ਦਰਸ਼ਨ ਕਰਨਾ ਚਾਹੁੰਦੇ ਨੇ, ਇਸ ਕਰਕੇ ਅਸੀਂ ਉਹਨਾਂ ਤੋਂ ਮਾਫੀ ਚਾਹਾਂਗੇ। ਅਸੀਂ ਕੋਸ਼ਿਸ਼ ਕੀਤੀ ਸੀ ਵੀ ਇਹਨਾਂ ਦੀ ਥੋੜਾ ਥੋੜਾ ਗਰਮ ਪਾਣੀ ਕਰਕੇ ਲੱਤਾਂ ਨੂੰ ਮਾੜੀ ਜਿਹੀ ਮਾਲਿਸ਼ ਕਰ ਦਈਏ, ਢੂਹੀ ਨੂੰ ਕਰ ਦਈਏ, ਪਰ ਅਚਾਨਕ ਜਿਹੜਾ ਜਦੋਂ ਇਹ ਕਿਹਾ ਲੀੜੇ ਲਾਏ ਉਹਨਾਂ ਨੂੰ ਚੱਕਰ ਆ ਗਿਆ, ਡਿੱਗ ਪਏ ਆ, ਉਲਟੀ ਆ ਗਈ ਸੀ। 5-7 ਮਿੰਟ ਬੇਹੋਸ਼ ਰਹਿਣਾ, ਫਿਰ ਉਸ ਸਥਿਤੀ ਦੇ ਵਿੱਚ ਆਉਣਾ, ਇਹ ਸਾਰੀ ਤਸਵੀਰ ਤੁਹਾਡੇ ਸਾਹਮਣੇ ਆ। ਤਾਂ ਤੁਸੀਂ ਬਾਹਰ ਬੈਠੀ ਸੰਗਤ ਨੇ ਜਿਹੜਾ ਜਾਪ ਕੀਤਾ, ਅਸੀਂ ਉਸੇ ਸਥਿਤੀ ਦੇ ਵਿੱਚ ਫੇਰ ਆਏ ਹਾਂ। ਤਾਂ ਆਪਾਂ ਬੋਲਣਾ ਨਹੀਂ, ਲੜਨਾ ਹੈ। ਸਿਪਾਹੀਓ ਅਪੀਲ ਹੈ ਉਹ ਸਾਰੀ ਮੈਂ ਸੁਖਜੀਤ ਭਾਈ ਨੂੰ ਜਿਹੜੀ ਅਸੀਂ ਸੁਬਾਈ ਇਹਨਾਂ ਸਥਿਤੀ ਕਿਉਂ ਕੋਈ ਵੱਖਰੀ ਸੀ, ਇਹ ਜਿਹੜੀ ਹੁਣ ਸਥਿਤੀ ਬਣੀ ਹੈ, ਇਹਨਾਂ ਨੂੰ ਮੈਂ 2 ਮਿੰਟ 4 ਮਿੰਟ ਜਿਹੜੇ ਵੀ ਇਸ ਸਥਿਤੀ ਦੇ ਵਿੱਚ ਜਿੰਨੇ ਵੀ ਸਾਡੇ ਫੋਰਮ ਦੇ ਆਗੂ ਹੈ ਜਿਹੜੇ ਬਾਹਰ ਨੇ, ਉਹਨਾਂ ਨੂੰ ਵੀ ਬੇਨਤੀ ਹੈ ਕਿ ਉਹ ਜਿੰਨੇ ਵੀ ਸਾਡੇ ਫੋਰਮ ਦੇ ਆਗੂ ਆ ਉਹ ਇੱਥੇ ਪਹੁੰਚਣ ਸਟੇਜ ਤੇ। ਤਾਂ ਆਪਾਂ ਜ਼ਰੂਰੀ ਇਸ ਜਿਹੜੀ ਸਥਿਤੀ ਦੇ ਵਿੱਚ ਉਹਨਾਂ ਨੂੰ ਕੋਈ ਫੈਸਲਾ ਲੈ ਸਕੀਏ। ਤਾਂ ਇਸ ਕਰਕੇ ਮੇਰੀ ਬੇਨਤੀ ਹੈ ਸੁਖਜੀਤ ਨੂੰ ਕਿ ਉਹ 2 ਮਿੰਟ ਆਉਣ, ਆ ਕੇ ਜਿਹੜੀ ਆਪਣੀ ਉਹਨਾਂ ਦੀ ਇਸ ਸਰਕਾਰ ਦੀਆਂ ਜਿਹੜੀਆਂ ਵਿਉਂਤਬੰਦੀਆਂ ਹੈ, ਉਹਨਾਂ ਨੂੰ ਵਿਚਾਰ ਕਰ ਸਕੀਏ। ਤਾਂ ਤੁਹਾਨੂੰ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਬੈਠਣ ਦੀ ਪਹਿਲ ਕਰੋ, ਆਪਾਂ ਚਲਾਉਣੇ ਆ LCD। ਉਹ ਪ੍ਰਬੰਧਕਾਂ ਨੂੰ ਬੇਨਤੀ ਹੈ ਵੀ ਇੱਧਰ ਇੱਕ ਤਾਂ ਮੀਡੀਆ ਨੂੰ ਸਾਰੀ ਰਿਪੋਰਟ ਦੇ ਦਿਓ। ਆ ਗਈ ਰਿਪੋਰਟ ਤੁਹਾਡੇ ਕੋਲੇ, ਸਾਰਿਆਂ ਕੋਲੇ? ਕੋਈ ਇੱਕ ਜੇ ਪੱਤਰਕਾਰ ਆਪਣਾ ਮੁੰਡਾ, ਉਹਦੀ ਡਿਊਟੀ ਲੱਗੀ ਵੀ ਹੈ, ਜੇ ਉਹ ਕਵਰ ਕਰ ਲਿਆ ਵੀ ਇੱਕ ਜਣਾ ਫੋਟੋਗ੍ਰਾਫਰ ਦੇ ਇੱਕ ਜਿਹੜੇ ਦੀ ਡਿਊਟੀ ਆ, ਇੱਕ ਜਣਾ ਕਰ ਲਿਓ। ਤਾਂ ਦੂਜੀ ਆ ਜਿਹੜੀ ਅੰਦਰ ਉਹਨਾਂ ਦੀ ਜਿਹੜੀ ਤਸਵੀਰ ਆ, ਉਹ LCD ਆ, ਉਹ ਵੀ ਚੱਲੂ। ਆਓ ਸੀ।
ਪਤਾ ਨਹੀਂ।